ਲਓ ਜੀ, ਇਹਨੂੰ ਕਿਹਾ ਵੀ ਇੱਧਰੋਂ ਫੜਾਓ। ਉਹ 911, 911। ਇੱਧਰ ਤੇ ਸ਼ਗਨ ਵੀ ਲੱਗ ਪਏ ਆ। ਤੇ ਹੁਣ ਦੁੱਧ ਗਰਮ ਹੋ ਰਿਹਾ ਜੀ, ਆਪਾਂ ਚਾਹ ਪੀਣ ਲੱਗੇ ਆਂ ਜੀ। ਇੱਕ ਗਲਾਸ 'ਚ ਮੇਰੇ ਆਡੀਅੰਸ ਲਈ ਪਾ ਦਿਓ ਚਾਹ। ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਅਸੀਂ ਕੱਲ੍ਹ ਪਰਾਲੀ ਇਕੱਠੀ ਕੀਤੀ ਸੀ ਤੇ ਅੱਜ ਅਸੀਂ ਟਰਾਲੀ ਦੇ ਵਿੱਚ ਭਰ ਰਹੇ ਆਂ ਜੀ। ਦੇਖੋ ਇੱਧਰ ਸੁੱਖਾ ਭਾਜੀ, ਰੋਬਨ, ਦੀਪਾ ਭਾਜੀ ਸਾਡਾ ਬਹੁਤ ਹੀ ਵੱਡਾ ਯੋਗਦਾਨ ਪਾ ਰਹੇ ਆ ਜੀ ਸਾਡੇ ਨਾਲ ਪਰਾਲੀ ਇਕੱਠੀ ਕਰਨ 'ਚ।
ਮੁਖਤਿਆਰਾ ਭਾਜੀ ਵੀ ਦਿਖਾਓ।
ਮੁਖਤਿਆਰਾ ਭਾਜੀ, ਲਓ ਜੀ ਦੇਖੋ, ਉਹ ਇੱਧਰ ਦੇਖੋ, ਸੁੱਖੇ ਭਾਈ ਨੂੰ ਕਿਹਾ ਵੀ ਇੱਧਰੋਂ ਫੜਾਓ। ਉਹ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਤੇ ਆਨੰਦ ਆ ਰਿਹਾ। ਇੱਕ ਮਿੰਟ, ਮੈਂ ਤੁਹਾਨੂੰ ਮਿਲਦਾ ਜੀ ਪੱਲੀ ਚੁਕਾ ਕੇ। ਸਤਿ ਸ਼੍ਰੀ ਅਕਾਲ। ਲਓ ਜੀ, ਭਾਜੀ ਨੇ ਹੁਣ ਫੇਰ ਪੱਲੀ ਚੱਕ ਲਈ, ਦੇਖਿਓ, ਉਹਦੇ, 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 ਲੈ ਜੀ।
ਇਹਨੂੰ ਕਹਿੰਦੇ ਸਾਨ੍ਹ।
ਦੇਖਿਆ, 911, 911। ਤੇ ਲਓ ਜੀ ਮਿੱਤਰੋ, ਨਾਲ ਦੇ ਮੇਰੇ ਸਾਥੀ ਅਜੇ ਤੱਕ ਪਰਾਲੀ ਇਕੱਠੀ ਕਰ ਰਹੇ ਆ ਤੇ ਮੈਂ ਚੱਲਾ ਆ ਜੀ ਪੀਜ਼ਾ ਲੈਣ। ਕਹਿੰਦੇ ਪੀਜ਼ਾ ਖਾਣਾ ਤੇ ਅਸੀਂ ਪੀਜ਼ਾ ਲੈਣ ਜਾ ਰਹੇ ਆਂ ਜੀ ਮੋਟਰਸਾਈਕਲ ਤੇ। ਉਹ ਸਾਡਾ ਖੜ੍ਹਾ ਪਲੈਟੀਨਾ, ਉੱਤੇ ਜਾਵਾਂਗੇ। ਇੱਕ ਟਰਾਲੀ ਭਰ ਹੋ ਗਈ ਐ ਤੇ ਦੇਖੋ ਸੁੱਖੇ ਭਾਜੀ ਹੁਣੀ ਆ ਬੈਠੇ ਆ ਤੇ ਮੈਂ ਪੀਜ਼ਾ ਲੈ ਕੇ ਆ ਗਿਆ ਸੀਗਾ ਤੇ ਟਾਈਮ ਵਾਹਵਾ ਹੀ ਲੱਗ ਗਿਆ, ਇਹਨਾਂ ਨੇ ਪਿੱਛੋਂ ਦਬਾ ਦਬ ਸਾਰਾ ਕੰਮ ਮੁਕਾ ਤਾ। ਤੇ ਇੱਧਰ ਦੇਖੋ ਬੈਠੇ ਆ ਮੁੰਡੇ ਸਾਡੇ। ਲੈ ਤਾਂ ਇੱਧਰ ਦੇਖ, ਇੱਧਰ ਤੇ ਸ਼ਗਨ ਵੀ ਲੱਗ ਪਏ ਆ। ਆਹ ਕੋਕ ਦੀ ਬੋਤਲ। ਲਓ ਜੀ, ਖਾਓ ਪੀਜ਼ਾ। ਚਿਹਰੇ ਤੇ ਸਮਾਈਲ ਚੈੱਕ ਕਰੋ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਪਰਾਲੀ ਇਕੱਠੀ ਕਰ ਲਈ ਸੀ ਤੇ ਮੇਰਾ ਫੋਨ ਡੈੱਡ ਹੋ ਗਿਆ ਸੀ, ਬੈਟਰੀ ਡੈੱਡ ਹੋ ਗਈ ਸੀ, ਇਸ ਕਰਕੇ ਵਲੌਗ ਵਿੱਚੇ ਰਹਿ ਗਿਆ ਸੀਗਾ। ਤੇ ਹੁਣ ਆਪਾਂ ਪਹੁੰਚੇ ਆਂ ਜੀ ਗੁਰਦੁਆਰਾ ਸਾਹਿਬ ਤੇ ਪਿੰਡ ਦੀਆਂ ਬੀਬੀਆਂ ਅੱਜ ਜੀ ਇਕੱਠੀਆਂ ਹੋਈਆਂ ਤੇ ਸਵੇਰ ਦੀ ਬਹੁਤ ਸੇਵਾ ਕੀਤੀ ਹੈ ਜੀ ਇਹਨਾਂ ਨੇ। ਤੇ ਹੁਣ ਦੁੱਧ ਗਰਮ ਹੋ ਰਿਹਾ ਜੀ।
ਥੋੜਾ ਵਧੀਆ।
ਆਹ ਦੇਖੋ।
ਪੁੱਛ ਲਾ ਆਪਣੀ ਆਡੀਅੰਸ ਨੂੰ।
ਆਹ ਦੇਖੋ ਜੀ। ਤੇ ਆਹ ਦੇਖੋ ਆਂਟੀ ਸਾਡੇ।
ਹਾਂ, ਕੀ ਹੋ ਗਿਆ?
ਡੋਲੂ ਗਵਾਚ ਗਿਆ ਸੀਗਾ ਜੀ।
ਡੋਲੂ ਗਵਾਚ ਗਿਆ ਜੀ।
ਡੋਲੂ ਗਵਾਚ ਗਿਆ ਸੀ, ਕੋਈ ਪਨੀਰ ਪਾ ਕੇ ਲੈ ਗਿਆ ਜੀ।
ਹਾਂ, ਦੇਖਿਆ, ਇਹਨਾਂ ਨੇ ਅੱਜ ਪਨੀਰ ਖਾਧਾ ਹੈ ਜੀ।
ਬਾਕੀ ਉੱਧਰ ਜਾ ਕੇ ਲਾਹ ਪਾ। ਬੁੜੀਆਂ ਦੇ ਜੀ ਲਾਉਣ ਬਾਹਰ ਲਿਆ।
ਅਸੀਂ ਪਰਾਲੀ ਇਕੱਠੀ ਕਰ ਰਹੇ ਸੀਗੇ ਤੇ ਆਹ ਖੇਤ 'ਚ ਥੋੜ੍ਹੀ ਜਿਹੀ ਰਹਿ ਗਈ ਸੀ ਤੇ ਅੱਜ ਅਸੀਂ ਪਰਾਲੀ ਇਕੱਠੀ ਕਰ ਰਹੇ ਆਂ। ਨਾਲ ਅਸੀਂ ਲਿਆਂਦਾ ਹੈ ਜੀ ਟਰੈਕਟਰ ਤੇ ਉਹਦੇ ਵਿੱਚ ਲੱਦ ਕੇ ਦੂਜੇ ਖੇਤ 'ਚ ਲੈ ਕੇ ਜਾਵਾਂਗੇ ਤੇ ਫੇਰ ਤੁਹਾਨੂੰ ਅਸੀਂ ਮਿਲਦੇ ਆਂ ਜੀ ਬਾਅਦ 'ਚ ਪਰਾਲੀ ਇਕੱਠੀ ਕਰਕੇ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਰੋਬਿਨ ਵੀ ਅੱਜ ਆਇਆ ਜੀ ਸਾਡਾ ਨਾਲ। ਤੇ ਹਾਂਜੀ ਫਰੈਂਡਸ, ਆਪਾਂ ਚਾਹ ਪੀਣ ਲੱਗੇ ਆਂ ਜੀ। ਦੇਖੋ, ਤੁਸੀਂ ਵੀ ਚਾਹ ਪੀ ਲਓ। ਇੱਕ ਗਲਾਸ 'ਚ ਮੇਰੇ ਆਡੀਅੰਸ ਲਈ ਪਾ ਦਿਓ ਚਾਹ। ਮੇਰੇ ਦੋਸਤਾਂ ਨੇ ਵੀ ਪੀਣੀ ਹੈ ਜੀ ਚਾਹ। ਹਾਂਜੀ ਗਾਇਜ਼, ਹੁਣ ਆਪਾਂ ਪਰਾਲੀ ਟਰਾਲੀ ਦੇ ਵਿੱਚ ਰੱਖ ਰਹੇ ਆਂ। ਤੁਸੀਂ ਦੇਖ ਸਕਦੇ ਹੋ, ਟਰਾਲੀ 'ਚ ਤੂੜੀ ਰੱਖ ਰਹੇ ਆਂ। ਉਹ ਭਾਜੀ ਹੁਣੀ ਉੱਧਰ ਪੰਡਾ ਬੰਨ੍ਹ ਬੰਨ੍ਹ ਕੇ ਲਿਆ ਰਹੇ ਆ ਜੀ ਤੇ ਅਸੀਂ ਰੱਖ ਕੇ ਤੇ ਉੱਤੇ ਦਾਬ ਲਾ ਰਹੇ ਆਂ। ਤੇ ਹਜੇ ਪਹਿਲੇ ਖੇਤ 'ਚ ਲੱਗੇ ਆ ਜੀ। ਭਾਜੀ ਸਤਿ ਸ੍ਰੀ ਅਕਾਲ। ਭਾਈ ਸਤਿ ਸ੍ਰੀ ਅਕਾਲ, ਕੀ ਹਾਲ? ਉਹ ਭਾਜੀ ਦੀ। ਤੇ ਹਾਂਜੀ ਦੋਸਤੋ, ਪਰਾਲੀ ਦੀ ਆਪਾਂ ਟਰਾਲੀ ਭਰ ਲਿਆਂਦੀ ਸੀ ਤੇ ਹੁਣ ਆਪਾਂ ਇੱਥੇ ਲਾਹਣੀ ਹੈ ਜੀ। ਆਹ ਕੱਲ੍ਹ ਅਸੀਂ ਲਾਈ ਸੀ ਤੇ ਹੁਣ ਫੇਰ ਲਾਹਣ ਲੱਗੇ ਆਂ। ਇੱਧਰ ਸਾਡੇ ਸੁੱਖਾ ਭਾਜੀ, ਰੋਬਿਨ, ਤੇ ਹੁਣ ਆਪਾਂ ਲਾਹਣ ਲੱਗੇ ਆਂ ਜੀ ਉੱਤੋਂ ਪਰਾਲੀ। ਤੇ ਲੋ ਜੀ ਮਿੱਤਰੋ, ਅਸੀਂ ਪਰਾਲੀ ਇਕੱਠੀ ਕਰਕੇ ਤੇ ਉੱਥੇ ਸਿੱਟ ਆਏ ਸੀਗੇ ਤੇ ਟਰਾਲੀ ਆਪਾਂ ਲਾ ਤੀ ਹੈ ਜੀ। ਹੁਣ ਆਪਾਂ ਘਰ ਨੂੰ ਚੱਲੇ ਆਂ ਜੀ।